ਪਰ ਦਿਲ ਦਾ ਇੱਕ ਵਲਵਲਾ ਤੁਹਾਡੇ ਨਾਲ ਸਾਂਝਾ ਕਰਨਾ ਹੈ। ਮੇਰੇ ਤੋਂ ਪਹਿਲਾਂ ਮੇਰੇ ਸਤਿਕਾਰਯੋਗ ਗਰੇਵਾਲ ਸਾਹਿਬ ਨੇ ਤੁਹਾਡੇ ਨਾਲ ਵਿਚਾਰ ਕੀਤੀ ਕਿ ਮੈਨੂੰ ਪੁੱਛਿਆ ਕਿਸੇ ਨੇ ਕਿ ਅਕਾਲੀ ਦਲ ਕਮਜ਼ੋਰ ਹੋ ਗਿਆ। ਬੜੇ ਸਵਾਲ ਉੱਠਦੇ ਨੇ, ਇਹ ਅੱਜ ਦੇ ਨਹੀਂ, ਬੜੇ ਪਹਿਲਾਂ ਵੀ ਉੱਠਦੇ ਰਹੇ। ਤੇ ਗਰੇਵਾਲ ਸਾਹਿਬ ਨੇ ਦੱਸਤਾ ਕਿ ਮੈਂ ਲੱਗਦਾ ਵੀ ਕਮਜ਼ੋਰ ਆ, ਇਹ ਉਹਨਾਂ ਕੋਲੇ ਜਵਾਬ ਸੀ। ਪਰ ਇੱਕ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਜਿਹੜੀ ਅੱਜ ਇਸ ਫਿਜ਼ਾ ਦੇ ਵਿੱਚ ਮੈਂ ਦੇਖੀ ਆ, ਜਿਹੜੀ ਤੁਹਾਡੇ ਚਿਹਰਿਆਂ ਦੇ ਉੱਤੋਂ ਝਲਕ ਰਹੀ ਆ। ਮੈਂ ਵੀ ਜਦੋਂ ਵੜਿਆ ਤੇ ਮੈਨੂੰ ਵੀ ਇਹੋ ਜਿਹੀਆਂ ਗੱਲਾਂ ਕਹੀਆਂ ਪੱਤਰਕਾਰਾਂ ਨੇ, ਤੇ ਮੈਂ ਇੱਕ ਡਾਇਲਾਗ ਤੁਹਾਨੂੰ ਦੱਸਣਾ ਚਾਹੁੰਦਾ, ਸਰਦਾਰ ਸੁਖਬੀਰ ਸਿੰਘ ਬਾਦਲ ਸਾਡੇ ਨਾਲ ਸਾਂਝਾ ਕਰਦੇ ਹੁੰਦੇ ਆ, ਤੇ ਮੈਨੂੰ ਲੱਗਦਾ ਪੂਰੇ ਤੁਸੀਂ ਸਹਿਮਤ ਹੋਵੋਗੇ। ਉਹ ਡਾਇਲਾਗ ਆ, ਕਹਿੰਦੇ ਅਕਾਲੀ ਦਲ ਵਾਲੇ ਜਦੋਂ ਇਹਨਾਂ ਦਾ ਜੀ ਕਰਦਾ ਘਰੇ ਬਹਿ ਜਾਂਦੇ ਆ, ਤੇ ਜਿੱਦਣ ਇਹ ਠਾਣ ਲੈਣ ਤੇ ਫੇਰ ਇਹ ਜਿੱਤ ਯਕੀਨੀ ਬਣਾ ਦਿੰਦੇ ਆ। ਅੱਜ ਮੈਨੂੰ ਇਉਂ ਲੱਗਦਾ ਕਿ ਤੁਸੀਂ ਠਾਣ ਕੇ ਆਏ ਹੋ, ਆਰਾਮ ਰੂਮ ਕਰ ਲਿਆ, ਸਾਰਾ ਕੁਝ ਹੋ ਗਿਆ। ਅੱਜ ਤੁਹਾਡੇ ਚਿਹਰਿਆਂ ਤੇ ਦੀਂਹਦਾ ਕਿ ਅੱਜ ਤੋਂ ਬਾਅਦ ਇੱਕ ਲਹਿਰ ਪੈਦਾ ਹੋ ਜਾਣੀ ਆ, ਜਿਹੜੀ ਲਹਿਰ ਕੋਈ 27 ਦਾ ਮੋਰਚਾ ਤੇ ਕੋਈ ਉਦੋਂ ਅਗਲੇ ਮੋਰਚੇ ਜਿਹੜੇ ਉਹਨਾਂ ਨੂੰ ਜਿਵੇਂ ਕਹਿੰਦੇ ਨੇ ਨਾ ਵੀ ਜਿੱਤ ਕੇ ਇੱਕ ਵੱਡਾ ਇਤਿਹਾਸ ਸਿਰਜੇਗੀ। ਸੋ ਇਸ ਗੱਲ ਤੇ, ਮਤੇ ਦੀ ਗੱਲ ਆਪਾਂ ਬਾਅਦ ਚ ਕਰਾਂਗੇ, ਇਸ ਗੱਲ ਤੇ ਜਿਹੜਾ ਮੇਰਾ ਜੀ ਕਰਦਾ ਤੁਹਾਡਾ, ਨਹੀਂ, ਇਹ ਮਤੇ ਤੋਂ ਪਹਿਲਾਂ ਜੈਕਾਰਾ ਇਹਨਾਂ ਦੇ ਲਾਉਣਾ ਜਿਹੜੇ ਇਹਨਾਂ ਦੇ ਚਿਹਰਿਆਂ ਦੇ ਉੱਤੇ ਆ। ਲਓ ਵੀ ਹੁਣ ਜੇ ਇਸ ਗੱਲ ਤੇ ਤੁਹਾਨੂੰ ਲੱਗਦਾ ਵੀ ਆਪਾਂ ਹੁਣ ਮਿੱਥ ਲਿਆ, ਆਪਾਂ ਹੁਣ ਅੱਗੇ ਫਤਿਹ ਕਰਨੀ ਆ, ਤਾਂ ਇਹਦੇ ਲਈ ਤੁਸੀਂ ਸਾਰਿਆਂ ਨੇ ਪੂਰੇ ਜੋਸ਼ ਨਾਲ ਬੋਲੇ ਸੋ ਨਿਹਾਲ। ਬਣ ਗਈ ਗੱਲ। ਹੁਣ ਜਿਹੜਾ ਮਤਾ ਮੈਨੂੰ ਪੜ੍ਹਨ ਵਾਸਤੇ ਮੇਰੀ ਡਿਊਟੀ ਲਾਈ ਆ, ਐਡਾ ਵੱਡਾ ਕੱਦ ਵਾਲਾ ਬੰਦਾ ਤਾਂ ਹੈ ਨਹੀਂ, ਪਰ ਮੈਂ ਧੰਨਵਾਦ ਕਰਦਾ ਡਾਕਟਰ ਸਾਹਿਬ ਦਾ ਕਿ ਇਹ ਮਤਾ ਬਹੁਤ ਇੰਪੋਰਟੈਂਟ ਹੈ। ਡਾਕਟਰ ਸਾਹਿਬ ਨੇ ਉਹਦਾ ਜ਼ਿਕਰ ਵੀ ਕੀਤਾ, ਤੇ ਇਸ ਕਰਕੇ ਵੀ ਇੰਪੋਰਟੈਂਟ ਆ ਕਿ ਸਾਡਾ ਮਕਸਦ ਜਿਹੜਾ, ਕਿਉਂਕਿ ਸਾਡੀ ਪਾਰਟੀ ਇਸ ਗੱਲ ਲਈ ਹਮੇਸ਼ਾ ਫਿਕਰ ਕਰਦੀ ਆ ਤੇ ਲੜਾਈ ਲੜਦੀ ਆ, ਪਰ ਇਹ ਵੀ ਸੰਬੰਧ ਇਸ ਕਰਕੇ ਆ ਕਿ ਆ ਜਦੋਂ ਪਿੱਛੇ ਐਮਪੀ ਦੀ ਇਲੈਕਸ਼ਨ ਆਈ, ਉਦੋਂ ਇੱਕ ਫੈਸਲਾ ਹੋਣਾ ਸੀ। ਆਹ ਗੱਲ ਖਿਆਲ ਨਾਲ ਸੁਣ ਲਿਓ। ਆਹ ਸੁਧਾਰੀਏ ਆਪਣੇ ਆਪ ਨੂੰ ਬੜੀਆਂ ਮਹਾਨ ਸਮਝਦੇ ਆ ਤੇ ਉਂਗਲਾਂ ਚੁੱਕਦੇ ਆ। ਇਹ ਸੁਧਾਰੀਏ ਸਾਰੇ ਦਿੱਲੀ ਜਾ ਕੇ ਫੈਸਲਾ ਕਰ ਆਏ ਕਿ ਸੁਖਬੀਰ ਸਿੰਘ ਬਾਦਲ ਜੀ, ਅਸੀਂ ਫੈਸਲਾ ਕਰਤਾ ਤੇ ਆਪਾਂ ਬੀਜੇਪੀ ਨਾਲ ਇਲੈਕਸ਼ਨ ਇਕੱਠੇ ਹੋ ਕੇ ਲੜਨੀ ਆ। ਅਸੀਂ ਲੜਦੇ ਰਹੇ ਹਾਂ, ਮੁੱਦਿਆਂ ਦੇ ਆਧਾਰ ਤੇ ਲੜਾਈਆਂ ਲੜੀਆਂ ਜਾਂਦੀਆਂ। ਦੇਸ਼ ਜਿਹੜਾ ਵਾ, ਇਹ ਗੱਠਜੋੜਾਂ ਦਾ ਦੇਸ਼ ਆ।
ਪਰ ਫੈਸਲਾ ਕੀ ਕਰਕੇ ਆਏ? ਕਹਿੰਦੇ ਜੀ ਧਰਮ ਦੀ ਕੋਈ ਗੱਲ ਨਹੀਂ, ਬੰਦੀ ਸਿੰਘਾਂ ਦੀ ਕੋਈ ਗੱਲ ਨਹੀਂ, ਸ਼੍ਰੋਮਣੀ ਕਮੇਟੀ ਤੋੜੀ ਕੋਈ ਗੱਲ ਨਹੀਂ, ਸਾਡੇ ਜਿਹੜੇ ਕਿਸਾਨਾਂ ਦੀ ਕੋਈ ਗੱਲ ਨਹੀਂ, ਸਮਝੌਤਾ ਕਰ ਲਓ। ਪਰ ਇਸ ਗੱਲ ਦੇ ਲਈ ਮੈਂ ਅੱਗੇ ਵੀ ਬਹੁਤ ਵਾਰ ਕਿਹਾ ਕਿ ਇਸ ਗੱਲ ਦੇ ਲਈ ਜੇ ਖੜਿਆ ਸਰਦਾਰ ਸੁਖਬੀਰ ਸਿੰਘ ਬਾਦਲ ਖੜਿਆ ਤੇ ਉਹਨੇ ਇਸ ਸਮਝੌਤੇ ਨੂੰ ਠੋਕਰ ਮਾਰੀ, ਪਰ ਤੁਹਾਡੀ ਇੱਜ਼ਤ, ਮਾਣ, ਸਨਮਾਨ ਤੇ ਪਾਰਟੀ ਨੂੰ ਹਮੇਸ਼ਾ ਲਈ ਕਾਇਮ ਰੱਖਿਆ। ਉਸ ਸੰਬੰਧ ਚ ਮਤਾ ਆਪਾਂ ਕਰਨਾ, ਇਕੱਲੇ ਜੈਕਾਰੇ ਵੀ ਲਾਉਣੇ, ਫਿਰ ਤੇ ਖੜਨਾ ਵੀ ਹੈ। ਮਤਾ ਨੰਬਰ 6, ਸਿੱਖਾਂ ਦੇ ਧਾਰਮਿਕ ਮਾਮਲਿਆਂ ਵਿੱਚ ਸਰਕਾਰੀ ਦਖਲਅੰਦਾਜ਼ੀ ਸੰਬੰਧੀ ਅੱਜ ਦੀ ਇਹ ਇਕੱਤਰਤਾ ਡੈਲੀਗੇਟ ਇਜਲਾਸ ਕੇਂਦਰ ਅਤੇ ਸੂਬਾ ਸਰਕਾਰਾਂ ਵੱਲੋਂ ਸਿੱਖਾਂ ਦੇ ਧਾਰਮਿਕ ਮਾਮਲਿਆਂ ਅਤੇ ਸਿੱਖ ਸੰਸਥਾਵਾਂ ਵਿੱਚ ਕੀਤੀ ਜਾ ਰਹੀ ਨੰਗੀ ਚਿੱਟੀ ਦਖਲਅੰਦਾਜ਼ੀ ਦੀ ਸਖਤ ਲਫ਼ਜ਼ਾਂ ਵਿੱਚ ਨਿਖੇਧੀ ਕਰਦਾ ਹੈ। ਇਹ ਇੱਕ ਖਤਰਨਾਕ ਰੁਝਾਨ ਹੈ ਜਿਸ ਨੂੰ ਤੁਰੰਤ ਰੋਕਿਆ ਜਾਣਾ ਚਾਹੀਦਾ ਹੈ। ਪਹਿਲਾਂ ਕਾਂਗਰਸ ਦੀਆਂ ਕੇਂਦਰੀ ਅਤੇ ਰਾਜ ਸਰਕਾਰਾਂ ਵੇਲੇ ਵੀ ਲਗਾਤਾਰ ਕੋਸ਼ਿਸ਼ਾਂ ਹੁੰਦੀਆਂ ਰਹੀਆਂ ਹਨ ਕਿ ਘੱਟ ਗਿਣਤੀ ਸਿੱਖ ਦੀਆਂ ਧਾਰਮਿਕ ਸੰਸਥਾਵਾਂ ਉੱਪਰ ਕਬਜ਼ੇ ਕਰਕੇ ਮਨਮਰਜ਼ੀ ਦੀ ਮਰਯਾਦਾ ਲਾਗੂ ਕੀਤੀ ਜਾ ਸਕੇ, ਪਰ ਹੁਣ ਦਖਲਅੰਦਾਜ਼ੀ ਦੀਆਂ ਸਾਰੀਆਂ ਹੱਦਾਂ ਉਲੰਘ ਚੁੱਕੀਆਂ ਹਨ। ਪਹਿਲਾਂ ਕੇਂਦਰ ਸਰਕਾਰਾਂ ਵੱਲੋਂ ਤਖਤ ਸ੍ਰੀ ਹਜੂਰ ਸਾਹਿਬ ਅਤੇ ਤਖਤ ਸੱਚਖੰਡ ਹਰਿਮੰਦਰ ਸਾਹਿਬ ਪਟਨਾ ਜੀ ਦੇ ਕਾਨੂੰਨਾਂ ਵਿੱਚ ਸੋਧ ਕਰਕੇ ਸਰਕਾਰੀ ਨੁਮਾਇੰਦਗੀ ਵਧਾਉਣ ਦੇ ਕੋਝੇ ਹੱਥਕੰਡੇ ਵਰਤੇ ਗਏ। ਫੇਰ ਦਿੱਲੀ ਦੀ ਚੁਣੀ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੂੰ ਧੱਕੇ ਨਾਲ ਸਰਕਾਰੀ ਸ਼ਕਤੀ ਦਾ ਦੁਰਉਪਯੋਗ ਕਰਕੇ ਬੀਜੇਪੀ ਦੇ ਅਧੀਨ ਕਰ ਲਿਆ ਗਿਆ। ਇਸੇ ਤਰ੍ਹਾਂ ਸਿੱਖਾਂ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਕਾਂਗਰਸ, ਬੀਜੇਪੀ ਅਤੇ ਆਮ ਆਦਮੀ ਪਾਰਟੀ ਦੀਆਂ ਸਰਕਾਰਾਂ ਨੇ ਹਰਿਆਣਾ ਦੀ ਵੱਖਰੀ ਕਮੇਟੀ ਕਾਇਮ ਕਰ ਦਿੱਤੀ। ਇਸ ਤੋਂ ਬਾਅਦ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਨਰਲ ਚੋਣਾਂ ਵਿੱਚ ਖੁੱਲ੍ਹੀ ਨੰਗੀ ਚਿੱਟੀ ਦਖਲਅੰਦਾਜ਼ੀ ਦੇਖਣ ਨੂੰ ਮਿਲੀ ਹੈ। ਇਹ ਡੈਲੀਗੇਟ ਇਜਲਾਸ ਸੂਬਾ ਤੇ ਕੇਂਦਰ ਸਰਕਾਰ ਨੂੰ ਤਾੜਨਾ ਕਰਦਾ ਹੈ ਕਿ ਉਹ ਸਿੱਖਾਂ ਦੇ ਧਾਰਮਿਕ ਮਸਲਿਆਂ ਵਿੱਚ ਉਪਰੋਕਤ ਦਖਲਅੰਦਾਜ਼ੀ ਤੁਰੰਤ ਬੰਦ ਕਰੇ, ਨਹੀਂ ਤਾਂ ਇਹਨਾਂ ਨੂੰ ਪੰਥਕ ਰੋਹ ਦਾ ਸਾਹਮਣਾ ਕਰਨ ਲਈ ਤਿਆਰ ਰਹਿਣਾ ਚਾਹੀਦਾ ਹੈ। ਹੁਣ ਤੁਹਾਡਾ ਪੰਥਕ ਰੋਹ ਜਿਹੜਾ, ਇਹ ਪੂਰੀ ਬੁਲੰਦੀ ਤੇ ਇਹਨਾਂ ਸਾਜ਼ਿਸ਼ੀ ਲੋਕਾਂ ਦੇ ਖਿਲਾਫ ਡਟਣਾ ਚਾਹੀਦਾ ਹੈ, ਡਟਣਾ ਚਾਹੀਦਾ ਹੈ, ਡਟਣਾ ਚਾਹੀਦਾ ਹੈ। ਇਸ ਜੈਕਾਰੇ ਦੇ ਨਾਲ ਤੁਹਾਡੀ ਜਿਹੜੀ ਸਹਿਮਤੀ ਜਿਹੜੀ ਹੈ ਉਹ ਲਵਾਂਗੇ।